ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿੱਧਣ ਰਾਤੀਂ ਆਈਆਂ ਮਰਦਾਂ ਘੋੜਿਆਂ। ਅਸੀਂ ਇੱਥੇ ਹੀ ਰੁਕਦੇ ਹਾਂ ਖਾਲਸਾ ਜੀ, ਤੇ ਅਬਦਾਲੀ ਨੂੰ ਅਟਕਾ ਕੇ ਰੱਖਦੇ ਹਾਂ। ਤੁਸੀਂ ਚਾਰ ਮਿਸਲਾਂ ਦੇ ਸਿੰਘ ਲੈ ਕੇ ਵਹੀਰ ਦੇ ਮੂਹਰਲੇ ਪਾਸੇ ਜਾਓ ਤੇ ਜੈਨੇ ਨੂੰ ਸਬਕ ਸਿਖਾਓ। ਸਰਦਾਰ ਚੜ੍ਹਤ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਕਿਹਾ। ਬਿਨਾਂ ਦੇਰੀ ਲਾਏ ਸਰਦਾਰ ਜੱਸਾ ਸਿੰਘ ਤੇ ਬਾਬਾ ਸ਼ਾਮ ਸਿੰਘ ਨੇ ਆਪਣੇ ਜੰਗਜੂ ਸਿੰਘਾਂ ਨਾਲ ਵਹੀਰ ਵੱਲ ਨੂੰ ਚਾਲਾ ਪਾਇਆ। ਪਲਾਂ ਵਿੱਚ ਹੀ ਉਹਨਾਂ ਦੇ ਘੋੜੇ ਉੱਡਦੀ ਧੂੜ ਨੇ ਲੁਕੋ ਲਏ। ਅਸਲ ਵਿੱਚ ਵਹੀਰ ਨੂੰ ਆਲੇ-ਦੁਆਲਿਓਂ ਘੇਰ ਕੇ ਤੁਰਨ ਦਾ ਸੁਨੇਹਾ ਜਦ ਨੂੰ ਵਹੀਰ ਦੇ ਨਾਲ ਚੱਲ ਰਹੇ ਸਿੰਘਾਂ ਕੋਲ ਪਹੁੰਚਦਾ, ਉਦੋਂ ਨੂੰ ਤਾਂ ਜੈਨ ਖਾਂ ਤੇ ਭੀਖਨ ਖਾਨ ਦਾ ਲਸ਼ਕਰ ਚੜ੍ਹ ਆਇਆ ਸੀ। ਉਹ ਸਿੰਘਾਂ ਦੇ ਨਿਹੱਥੇ ਪਰਿਵਾਰਾਂ ਤੇ ਟੁੱਟ ਕੇ ਪੈ ਗਏ। ਜੈਨ ਖਾਂ ਨੇ ਤਾਂ ਆਪਣੀ ਸਾਰੀ ਫੌਜ ਦੇ ਸਿਰਾਂ ਉੱਤੇ ਘਾਹ ਟੰਗਵਾਇਆ ਹੋਇਆ ਸੀ ਤਾਂ ਕਿ ਕਤਲੇਆਮ ਵੇਲੇ ਪਛਾਣ ਰਹੇ। ਉਹ ਤਾਂ ਇਹ ਧਾਹ ਕੇ ਹੀ ਆਏ ਸਨ ਕਿ ਕੋਈ ਸਿੱਖ ਜਿਉਂਦਾ ਨਹੀਂ ਛੱਡਣਾ ਤੇ ਜੇ ਕੋਈ ਉਹਨਾਂ ਦਾ ਖੈਰ-ਖਵਾਹ ਟੱਕਰ ਗਿਆ, ਉਸ ਨੂੰ ਵੀ ਪਾਰ ਬੁਲਾ ਦੇਣਾ ਹੈ। ਸੋ ਕੋਈ ਭੁਲੇਖਾ ਨਾ ਪਵੇ, ਇਸ ਲਈ ਉਸਨੇ ਸਾਰੀ ਫੌਜ ਦੇ ਟੋਪਾਂ ਵਿੱਚ ਘਾਹ ਟੰਗਵਾ ਦਿੱਤਾ। ਸਰਹੰਦ ਵਾਲਿਆਂ ਦੀ ਫੌਜ ਨੂੰ ਦੇਖ ਕੇ ਮਲੇਰਕੋਟਲੀਏ ਭੀਖਣ ਖਾਂ ਦੀ ਫੌਜ ਨੇ ਵੀ ਇਸੇ ਤਰ੍ਹਾਂ ਕੀਤਾ। ਹੁਣ ਜੈਨਾ ਤੇ ਭੀਖਨ ਖਾਂ ਆਪ ਸਿੱਖਾਂ ਦੇ ਦਲ ਵਿੱਚ ਘੁਸਪੈਠ ਕਰ ਆਏ ਤੇ ਲੱਗੇ ਨਿਹੱਥਿਆਂ ਦੇ ਆਹੂ ਲਾਹੁਣ। "ਜੱਸਾ ਸਿੰਘ ਜਨਾਬ, ਜੱਸਾ ਸਿੰਘ!" ਤਲਵਾਰਾਂ ਦੇ ਸ਼ੋਰ ਵਿੱਚ ਇੱਕ ਪਠਾਣ ਦੇ ਬੋਲ ਸੁਣਾਈ ਦਿੱਤੇ। "ਨਾਲ ਸ਼ਾਮ ਸਿੰਘ ਵੀ ਹਜ਼ੂਰ, ਸ਼ਾਮ ਸਿੰਘ ਨਾਰੋਵਾਲੀਆ।" ਸਰਦਾਰ ਜੱਸਾ ਸਿੰਘ ਤੇ ਬਾਬਾ ਸ਼ਾਮ ਸਿੰਘ ਦਾ ਮੁਗਲ ਸਰਦਾਰਾਂ ਵਿੱਚ ਬਹੁਤ ਭੈ ਸੀ। ਜਥੇਦਾਰ ਬਾਬਾ ਸ਼ਾਮ ਸਿੰਘ ਬਾਰੇ ਤਾਂ ਅਫ਼ਗਾਨ ਦਲਾਂ ਵਿੱਚ ਇਹ ਗੱਲ ਮਸ਼ਹੂਰ ਸੀ ਕਿ ਉਹ ਬਿਨਾਂ ਕਿਸੇ ਸ਼ਸਤਰ ਤੋਂ ਹੀ ਕਈ ਯੋਧਿਆਂ ਨੂੰ ਪਾਰ ਬੁਲਾ ਹੋ ਸਕਦਾ ਹੈ। ਇਹ ਹੋਇਆ ਇੰਜ ਕਿ ਕੇਰਾਂ ਸਰਹੰਦ ਵਾਲਿਆਂ ਦੀ ਇੱਕ ਫੌਜੀ ਟੁਕੜੀ ਗਸ਼ਤ ਕਰਦੀ ਕਰਦੀ ਬਿਆਸਾਂ ਕੋਲ ਆ ਗਈ। ਅੱਗੇ ਬਾਬਾ ਸ਼ਾਮ ਸਿੰਘ ਆਪਣੇ ਜਥੇ ਦੇ ਕੁਝ ਸਿੰਘਾਂ ਸਮੇਤ ਸ਼ਿਕਾਰ ਲਈ ਨਿਕਲੇ ਹੋਏ ਸਨ। ਦੋਹਾਂ ਟੁਕੜੀਆਂ ਦਾ ਸਾਹਮਣਾ ਹੋ ਗਿਆ। ਮੁਗਲ ਟੁਕੜੀ ਵਿੱਚ ਕੋਈ 25 ਕੁ ਸਿਪਾਹੀ ਤੇ ਬਾਬਾ ਜੀ ਦੇ ਨਾਲ ਸਿਰਫ਼ ਪੰਜ ਸਿੰਘ। ਮੁਗਲਾਂ ਨੂੰ ਆਪਣੀ ਗਿਣਤੀ ਉੱਤੇ ਮਾਣ ਤੇ ਬਾਬਾ ਜੀ ਹੋਣਾਂ ਨੂੰ ਆਪਣੇ ਸਿਦਕਾਂ ਉੱਤੇ। "ਕਿਸ ਤਰ੍ਹਾਂ ਦਾ ਭੇੜ ਵੇਖਣਾ ਚਾਹੁੰਦੇ ਹੋ?" ਸਰਹੰਦ ਟੁਕੜੀ ਦਾ ਫੌਜਦਾਰ ਬੋਲਿਆ। "ਤੁਸੀਂ ਸਾਡੇ ਮਹਿਮਾਨ ਹੋ, ਦੂਰ ਦੇਸਾਂ ਤੋਂ ਆਏ ਹੋ, ਤੁਸੀਂ ਦੱਸੋ। ਪਹਿਲ ਤਾਂ ਤੁਹਾਡੀ ਬਣਦੀ ਹੈ।" ਬਾਬਾ ਸ਼ਾਮ ਸਿੰਘ ਮੁਸਕਰਾਉਂਦਿਆਂ ਬੋਲੇ। "ਫਿਰ ਕੱਲੇ ਨਾਲ ਕੱਲਾ ਦੇਖ ਲੈਂਦੇ ਹਾਂ।" ਫੌਜਦਾਰ ਬੋਲਿਆ। "ਗੱਲ ਤਾਂ ਆਪਣੇ-ਆਪਣੇ ਦੇਸ ਦੀ ਰੀਤ ਦੀ ਹੈ। ਸਾਡੇ ਕੱਲੇ ਨਾਲ ਕੱਲੇ ਦੀ ਰੀਤ ਹੀ ਨਹੀਂ, ਸਾਡੇ ਤਾਂ ਕੱਲੇ ਨਾਲ ਪੰਜ ਦੀ ਰੀਤ ਹੈ।" "ਇਹ ਵੀ ਠੀਕ ਹੈ। ਪੰਜੇ ਇੱਕੋ ਵਾਰੀ ਮਰਵਾ ਲਓਗੇ ਤਾਂ ਟੰਟਾ ਛੇਤੀ ਨਿਬੜ ਜਾਏਗਾ। ਸਾਡਾ ਕੱਲਾ ਸਗੋਂ ਤੁਹਾਡੇ ਪੰਜਾਂ ਨਾਲੋਂ ਤਕੜਾ ਹੈ।" ਅਫ਼ਗਾਨ ਫੌਜਦਾਰ ਸ਼ਾਇਦ ਨਵਾਂ-ਨਵਾਂ ਪੰਜਾਬ ਆਇਆ ਸੀ, ਸੋ ਬਾਬਾ ਜੀ ਦੀ ਗੱਲ ਪੂਰੀ ਤਰ੍ਹਾਂ ਸਮਝਿਆ ਨਹੀਂ। "ਨਾ ਨਾ, ਤੁਸੀਂ ਸਮਝੇ ਨਹੀਂ। ਤੁਸੀਂ ਪੰਜ ਆਓ, ਖਾਤਰਦਾਰੀ ਲਈ ਮੈਂ ਕੱਲਾ ਆਉਂਦਾ ਹਾਂ। ਤੁਸੀਂ 25, ਅਸੀਂ ਛੇ। ਦੇਖੋ, ਸਾਡਾ ਇੱਕ ਫੇਰ ਵੀ ਵੱਧਦਾ ਹੈ।" ਤੇ ਬਾਬਾ ਜੀ ਦੇ ਨਾਲ ਦੇ ਸਿੰਘ ਵੀ ਹੱਸਣ ਲੱਗ ਪਏ। ਫੌਜਦਾਰ ਨੇ ਗੁੱਸਾ ਖਾ ਕੇ ਆਪਣੇ ਪੰਜ ਜੁਆਨ ਅੱਗੇ ਤੋਰੇ। ਬਾਬਾ ਸ਼ਾਮ ਸਿੰਘ ਇੱਧਰੋਂ ਅੱਗੇ ਵਧੇ। ਬਾਬਾ ਜੀ ਨੇ ਕਮਰ ਕੱਸੇ ਵਿੱਚੋਂ ਮਧਾਣੀ ਗੁਰਜ ਕੱਢਿਆ। ਐਸਾ ਸ਼ਸਤਰ ਤਾਂ ਪਠਾਣਾਂ ਨੇ ਦੇਖਿਆ ਹੀ ਪਹਿਲੀ ਵਾਰ ਸੀ। ਇਸ ਦਾ ਵਾਰ ਇਹ ਕਿੱਥੇ ਕਰੇਗਾ? ਪਠਾਣ ਫੌਜਦਾਰ ਹਜੇ ਸੋਚ ਹੀ ਰਿਹਾ ਸੀ ਕਿ ਬਾਬਾ ਜੀ ਨੇ ਮਧਾਣੀ ਗੁਰਜ ਤਾੜ ਕਰਦਾ ਇੱਕ ਪਠਾਣ ਦੇ ਸਿਰ ਵਿੱਚ ਮਾਰਿਆ ਤੇ ਪਠਾਣ ਦਾ ਸਿਰ ਪੱਕੇ ਮਤੀਰੇ ਵਾਂਗ ਪਾੜ ਗਿਆ। ਬਾਕੀ ਚਾਰਾਂ ਦੇ ਸਿਰ ਪਾੜਦਿਆਂ ਵੀ ਬਾਬਾ ਜੀ ਨੂੰ ਚਿਰ ਨਾ ਲੱਗਿਆ। ਪੰਜ ਸਿਰ ਵਿਹੂਣ ਧੜ ਮੈਦਾਨ ਵਿੱਚ ਪਏ ਸਨ। ਇਸ ਤੋਂ ਪਹਿਲਾਂ ਕਿ ਫੌਜਦਾਰ ਹੋਰ ਸਿਪਾਹੀ ਅੱਗੇ ਤੋਰਦਾ, ਬਾਬਾ ਜੀ ਨੇ ਆਪਣਾ ਘੋੜਾ ਉਹਨਾਂ ਵੱਲ ਦੌੜਾਇਆ ਤੇ ਤੀਰਾਂ ਨਾਲ 6-7 ਸਿਪਾਹੀ ਹੋਰ ਫੁੰਡ ਦਿੱਤੇ। ਨੇੜੇ ਪਹੁੰਚਦਿਆਂ ਬਾਬਾ ਜੀ ਨੇ ਗੁਰਜ ਫੇਰ ਕੱਢਿਆ ਤਾਂ ਇੱਕ ਪਠਾਣ ਨੇ ਗੋਲੀ ਚਲਾਈ ਤੇ ਗੁਰਜ ਬਾਬਾ ਜੀ ਦੇ ਹੱਥੋਂ ਛੁੱਟ ਗਿਆ। ਹੁਣ ਅਗਲੇ ਹੀ ਪਲ ਬਾਬਾ ਜੀ ਦੇ ਹੱਥ ਕਿਰਪਾਨ ਚਮਕ ਰਹੀ ਸੀ। 6-7 ਪਠਾਣ ਉਸ ਭਗੌਤੀ ਦੀ ਭੇਟ ਹੋ ਗਏ। ਮੁਗਲ ਫੌਜਦਾਰ ਨਾਲ ਗਿਣਤੀ ਦੇ ਸਿਪਾਹੀ ਰਹਿ ਗਏ ਸਨ ਤੇ ਮੁੜਕਾ ਉਸਦੇ ਚਿਹਰੇ ਤੋਂ ਤ੍ਰਿਪ ਤ੍ਰਿਪ ਚੋ ਰਿਹਾ ਸੀ। ਬਾਬਾ ਜੀ ਨੇ ਕਿਰਪਾਨ ਮਿਆਨ ਵਿੱਚ ਪਾਈ ਤੇ ਬੋਲੇ, ਕਿਸ ਤਰ੍ਹਾਂ ਦਾ ਭੇੜ ਵੇਖਣਾ ਚਾਹੁੰਦੇ ਹੋ? ਬਾਬਾ ਜੀ ਨੇ ਮਖੌਲ ਵਿੱਚ ਫੌਜਦਾਰ ਦੇ ਪਹਿਲਾਂ ਕਹੇ ਬੋਲ ਹੀ ਦੁਹਰਾਏ, ਚਲੋ ਇਸ ਤਰ੍ਹਾਂ ਕਰਦੇ ਹਾਂ ਕਿ ਹੁਣ ਹੱਥੋਂ ਹੱਥੀ ਲੜਦੇ ਹਾਂ ਬਿਨਾਂ ਸ਼ਸਤਰਾਂ ਤੋਂ, ਜਾਂ ਫੇਰ ਐਂ ਕਰੋ ਕਿ ਤੁਸੀਂ ਚਲਾ ਲਓ ਸ਼ਸਤਰ ਤੇ ਮੈਂ ਐਵੇਂ ਹੀ ਆਉਂਦਾ ਹਾਂ। ਪਠਾਣ ਫੌਜਦਾਰ ਨੂੰ ਤਾਂ ਕੁਝ ਸੁੱਝ ਹੀ ਨਹੀਂ ਰਿਹਾ ਸੀ, ਸੋ ਜੋ ਵੀ ਕਰਨਾ ਸੀ ਬਾਬਾ ਜੀ ਨੇ ਕਰਨਾ ਸੀ। ਉਹਨਾਂ ਘੋੜਾ ਭਜਾ ਕੇ ਪਠਾਣਾਂ ਦੀ ਟੁਕੜੀ ਵਿੱਚ ਵਾੜ ਦਿੱਤਾ ਤੇ ਤਿੰਨ ਸਿਪਾਹੀ ਹੇਠਾਂ ਡੇਗ ਲਏ। ਇੱਕ ਤਾਂ ਆਪਣੇ ਘੋੜੇ ਦੀਆਂ ਦੁਲੱਤੀਆਂ ਨੇ ਹੀ ਬਦਲਾ ਦਿੱਤਾ। ਦੂਜੇ ਦੋਹਾਂ ਵੱਲ ਬਾਬਾ ਜੀ ਵਧੇ ਤੇ ਬੇਸੁਰਤ ਜਿਹੇ ਹੋਏ ਸਿਪਾਹੀਆਂ ਨੂੰ ਧੌਣੋਂ ਫੜ ਕੇ ਇੰਨੇ ਜ਼ੋਰ ਨਾਲ ਬੋਹੜ ਦੇ ਰੁੱਖ ਵਿੱਚ ਮਾਰਿਆ ਕਿ ਦੋਹਾਂ ਦੇ ਸਿਰ ਪਾਟ ਗਏ। ਦੇਖੀ ਫਿਰ ਸਾਡੀ ਪ੍ਰਾਹੁਣਾਚਾਰੀ, ਆਓ ਤੁਸੀਂ ਵੀ, ਫੇਰ ਨਾ ਕਿਹੋ ਕਿ ਖਾਤਰਦਾਰੀ ਵਿੱਚ ਕੋਈ ਕਮੀ ਰਹਿ ਗਈ ਸੀ। ਕਹਿੰਦਿਆਂ ਬਾਬਾ ਜੀ ਨੇ ਦੋਹੇਂ ਪਠਾਣ ਹੇਠਾਂ ਸੁੱਟੇ। ਯਾ ਖੁਦਾ, ਕਹਿੰਦਿਆਂ ਫੌਜਦਾਰ ਨੇ ਘੋੜੇ ਨੂੰ ਅੱਡੀ ਲਾਈ ਤੇ ਹਰਨ ਹੋ ਗਿਆ। ਉਹ ਖਲੋ ਜਾ ਪ੍ਰਾਹੁਣਿਆ, ਤੇਰੀ ਸੇਵਾ ਤਾਂ ਰਹਿ ਹੀ ਗਈ। ਪਰ ਪਠਾਣ ਨੇ ਕਿੱਥੋਂ ਰੁਕਣਾ ਸੀ? ਤੇ ਇਹ ਉਹੀ ਪਠਾਣ ਸੀ ਜੋ ਬਾਬਾ ਜੀ ਨਾਲ ਭਿੜੀ ਉਸ ਟੁਕੜੀ ਦਾ ਫੌਜਦਾਰ ਸੀ। ਸ਼ਾਮ ਸਿੰਘ ਤਾਂ ਜੀ ਹੱਥਾਂ ਨਾਲ ਹੀ ਬੰਦਾ ਪਾੜ ਦਿੰਦਾ। ਮਹੀਨਾ ਭਾਵੇਂ ਠੰਢ ਦਾ ਸੀ, ਪਰ ਜੈਨ ਖਾਂ ਨੂੰ ਖ਼ਬਰ ਦਿੰਦੇ ਪਠਾਣ ਦੇ ਲੋਹ ਟੋਪ ਹੇਠੋਂ ਮੁੜਕਾ ਉਸੇ ਦਿਨ ਵਾਂਗ ਚੋ ਰਿਹਾ ਸੀ। ਸਰਦਾਰ ਜੱਸਾ ਸਿੰਘ ਦਾ ਨਾਮ ਸੁਣਦੇ ਹੀ ਜੈਨ ਖਾਂ ਨੇ ਆ ਦੇਖਿਆ ਨਾ ਤਾ, ਸਿੱਖ ਵਹੀਰ ਵਿੱਚੋਂ ਬਸ ਭੱਜਣ ਦੀ ਕੀਤੀ। ਜਾਂਦਾ ਹੋਇਆ ਉਹ ਆਪਣੀ ਟੁਕੜੀ ਨੂੰ ਵੀ ਨਾ ਕਹਿ ਸਕਿਆ ਕਿ ਵਾਪਸ ਮੁੜੋ। ਜੈਨ ਖਾਂ ਤੇ ਮਲੇਰੀ ਭੀਖਣ ਖਾਂ ਤਾਂ ਆਪਣੇ ਲਸ਼ਕਰ ਕੋਲੋਂ ਮੁੜ ਗਏ, ਪਰ ਉਹਨਾਂ ਦੇ 700-800 ਸਿਪਾਹੀ ਸਗੋਂ ਸਿੱਖਾਂ ਦੇ ਘੇਰੇ ਵਿੱਚ ਆ ਗਏ। ਬਾਬਾ ਸ਼ਾਮ ਸਿੰਘ ਤੇ ਸਰਦਾਰ ਜੱਸਾ ਸਿੰਘ ਦੇ ਦਲ ਨੇ ਆਪਣੇ ਵਹੀਰ ਦੇ ਦੁਆਲੇ ਕਤਾਰਾਂ ਬਣਾ ਲਈਆਂ, ਜਿਹੜੀਆਂ ਕਿਸੇ ਕਿਲ੍ਹੇ ਦੀਆਂ ਕੰਧਾਂ ਜਿਹੀਆਂ ਮਜ਼ਬੂਤ ਸਨ ਤੇ 700-800 ਸਿਪਾਹੀ ਸਿੰਘਾਂ ਦੇ ਘੇਰੇ ਵਿੱਚ ਘਿਰ ਗਏ। ਸ਼ਿਕਾਰੀ ਆਪ ਸ਼ਿਕਾਰ ਹੋ ਗਏ। ਉਹਨਾਂ ਸਾਰੇ ਪਠਾਣ ਸਿਪਾਹੀਆਂ ਤੇ ਸਿੱਖ ਵਹੀਰ ਬਿਨਾਂ ਸ਼ਸਤਰਾਂ ਤੋਂ ਹੀ ਟੁੱਟ ਕੇ ਪੈ ਗਿਆ ਤੇ ਪਲਾਂ ਵਿੱਚ ਹੀ 700-800 ਸਿਪਾਹੀਆਂ ਦੀ ਟੁਕੜੀ ਹੱਥਾਂ ਨਾਲ ਹੀ ਪਾੜ ਦਿੱਤੀ।
ਸਰਦਾਰ ਜੱਸਾ ਸਿੰਘ ਜੀ, ਜੈਨੇ ਤੇ ਮਲੇਰੀ ਭੀਖਣ ਖਾਨ ਨੂੰ ਮੈਂ ਸੰਭਾਲਦਾ ਹਾਂ, ਤੁਸੀਂ ਬਹੀਰ ਦੇ ਨੇੜੇ ਰਹੋ। ਬਾਹਰਲੀ ਕਤਾਰ ਵਿੱਚ ਅਸੀਂ ਡਟਦੇ ਹਾਂ ਤੇ ਅੰਦਰਲੀ ਦੀ ਜ਼ਿੰਮੇਵਾਰੀ ਤੁਸੀਂ ਸੰਭਾਲੋ, ਬਾਬਾ ਸ਼ਾਮ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਕਿਹਾ। ਸੱਤ ਬਚਨ ਜਥੇਦਾਰ ਜੀ, ਤੁਸੀਂ ਹੇਠਾਂ ਵਾਲਾ ਮੋਰਚਾ ਸੰਭਾਲ ਲਓ, ਪਹਾੜ ਵੱਲ ਸਰਦਾਰ ਚੜ੍ਹਤ ਸਿੰਘ ਹੁਣੀਂ ਡਟੇ ਹੋਏ ਹਨ। ਲਹਿੰਦੀ ਟਿੱਕੀ ਕੰਨੀ ਸਰਦਾਰ ਹਰੀ ਸਿੰਘ ਤੇ ਰਾਮਗੜ੍ਹੀਏ ਸਰਦਾਰਾਂ ਨੂੰ ਮੈਂ ਚੜ੍ਹਦੇ ਵੱਲ ਭੇਜਦਾ ਹਾਂ। ਇਸ ਤਰ੍ਹਾਂ ਸਾਰਾ ਬਹੀਰ ਸਾਡੇ ਘੇਰੇ ਵਿੱਚ ਆ ਜਾਵੇਗਾ। ਸਰਦਾਰ ਜੱਸਾ ਸਿੰਘ ਦੇ ਮਨ ਵਿੱਚ ਸੀ ਕਿ ਉਹ ਸਾਰੇ ਬਹੀਰ ਨੂੰ ਵਿਚਾਲੇ ਕਰਕੇ ਆਲੇ ਦੁਆਲੇ ਜੰਗਜੂ ਸਿੰਘਾਂ ਦਾ ਗੋਲ ਚੱਕਰ ਬਣਾ ਲੈਣ। ਸਭ ਪਾਸਿਆਂ ਦੇ ਨਿਸ਼ਾਨਾਂ ਵਾਲੇ ਸਿੰਘਾਂ ਨੂੰ ਸਾਵਧਾਨ ਰਹਿਣ ਲਈ ਕਹਿ ਦਿਓ। ਜਦੋਂ ਹੀ ਕਿਸੇ ਪਾਸੇ ਅਫਗਾਨ ਭਾਰੂ ਹੁੰਦੇ ਦਿਸਣ ਤਾਂ ਇਸ਼ਾਰਾ ਕਰ ਦੇਣ, ਤਾਂ ਜੋ ਹੋਰ ਜਥੇ ਉੱਧਰ ਮਦਦ ਲਈ ਭੇਜੇ ਜਾਣ। ਜੈਨ ਖਾਂ ਵੱਲ ਤੁਰਦਿਆਂ ਬਾਬਾ ਜੀ ਨੇ ਸਰਦਾਰ ਜੱਸਾ ਸਿੰਘ ਨੂੰ ਸੁਚੇਤ ਕੀਤਾ। ਸੱਤ ਬਚਨ ਜਥੇਦਾਰ ਜੀ, ਕਹਿੰਦਿਆਂ ਦੋਹਾਂ ਸੂਰਮਿਆਂ ਨੇ ਇੱਕ ਦੂਜੇ ਨੂੰ ਫਤਿਹ ਬੁਲਾਈ। ਸਰਹੰਦ ਵਾਲੇ ਜੈਨ ਖਾਂ ਨੂੰ ਅਬਦਾਲੀ ਦਾ ਸੁਨੇਹਾ ਮਿਲਿਆ, ਤੁਸੀਂ ਭਾਵੇਂ ਇਹਨਾਂ ਨਾਲ ਨਾ ਲੜੋ, ਬਸ ਇੱਥੇ ਰੋਕੀ ਰੱਖੋ ਤੇ ਅੱਗੇ ਨਾ ਵਧਣ ਦਿਓ। ਅਸੀਂ ਪਿੱਛੋਂ ਚੜ੍ਹੇ ਆਉਂਦੇ ਹਾਂ, ਜਲਦੀ ਹੀ ਸਭ ਨੂੰ ਕੁਚਲ ਦਿਆਂਗੇ। ਇਹ ਸੁਨੇਹਾ ਭੇਜਦਿਆਂ ਅਜੇ ਅਬਦਾਲੀ ਦੇ ਲਸ਼ਕਰ ਦਾ ਸਾਹਮਣਾ ਸਰਦਾਰ ਚੜ੍ਹਤ ਸਿੰਘ ਦੇ ਜਥੇ ਨਾਲ ਨਹੀਂ ਹੋਇਆ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਸਰਦਾਰ ਚੜ੍ਹਤ ਸਿੰਘ ਕਿਸ ਤਰ੍ਹਾਂ ਬਿਜਲੀ ਬਣ ਕੇ ਉਹਨਾਂ ਉੱਤੇ ਟੁੱਟੇਗਾ। ਸਰਦਾਰ ਦਾ ਜਥਾ ਅਬਦਾਲੀ ਦੇ ਹਰਿਆਵਲ ਦਸਤਾ ਕਹੇ ਜਾਂਦੇ ਪਠਾਣਾਂ ਉੱਤੇ ਟੁੱਟ ਪਿਆ। ਪਾਣੀਪਤ ਵਿੱਚ ਵਿਰੋਧੀਆਂ ਦੀਆਂ ਖਾਨਿਓਂ ਭੁਲਾ ਦੇਣ ਵਾਲੇ ਇਸ ਹਰਿਆਵਲ ਦਸਤੇ ਦੇ ਦਿਓ ਕੱਦ ਪਠਾਣ ਸਿੰਘਾਂ ਦੀਆਂ ਭਗੌਤੀਆਂ ਅੱਗੇ ਮੇਮਣੇ ਸਾਬਤ ਹੋਏ। ਘੜੀ ਦੋ ਘੜੀ ਦੀ ਲੜਾਈ ਵਿੱਚ ਹੀ ਹਰਿਆਵਲ ਦਸਤਾ ਢੇਰ ਹੋ ਗਿਆ। ਇੱਧਰ ਬਾਬਾ ਸ਼ਾਮ ਸਿੰਘ ਜੈਨ ਖਾਂ ਤੇ ਭੀਖਨ ਖਾਂ ਦੇ ਲਸ਼ਕਰ ਤੇ ਟੁੱਟ ਕੇ ਪੈ ਗਏ। ਨਗਾਰਾ ਵਜਾਉਂਦੇ ਸਿੰਘ ਜਿਉਂ-ਜਿਉਂ ਅੱਗੇ ਵਧ ਰਹੇ ਸਨ, ਪਠਾਣਾਂ ਨੂੰ ਕੰਬਣੀ ਛਿੜ ਰਹੀ ਸੀ। ਦੂਰੋਂ ਵਧਦੇ ਸਿੰਘਾਂ ਨੇ ਤੀਰਾਂ ਦੀ ਵਾਛੜ ਕੀਤੀ ਤੇ ਪਠਾਣਾਂ ਦੀਆਂ ਮੂਹਰਲੀਆਂ ਕਤਾਰਾਂ ਢਹਿ ਗਈਆਂ। ਰਹਿੰਦੀ ਕਸਰ ਸਿੰਘਾਂ ਦੇ ਰਾਮਜੰਗਿਆਂ ਨੇ ਪੂਰੀ ਕਰ ਦਿੱਤੀ। ਸਿੰਘਾਂ ਬਿਨਾਂ ਸ਼ਾਇਦ ਹੀ ਧਰਤੀ ਤੇ ਕੋਈ ਹੋਰ ਸੂਰਮੇ ਹੋਣ, ਜੋ ਘੋੜੇ ਦੌੜਾਉਂਦੇ ਹੋਏ ਰਾਮਜੰਗਿਆਂ ਨਾਲ ਇੰਨੇ ਕਮਾਲ ਦੇ ਨਿਸ਼ਾਨੇ ਫੁੰਡ ਸਕਦੇ ਹੋਣ। ਬਾਬਾ ਸ਼ਾਮ ਸਿੰਘ ਨੇ ਸਿੰਘਾਂ ਦੇ ਪੰਜ ਜਥੇ ਬਣਾ ਲਏ ਸਨ। ਦੋ ਜਥੇ ਖੱਬੇ ਹੱਥ ਭਾਈ ਕਰੋੜਾ ਸਿੰਘ ਦੀ ਕਮਾਨ ਹੇਠ ਸਨ। ਭਾਈ ਕਰੋੜਾ ਸਿੰਘ ਤੋਂ ਹੀ ਅੱਗੇ ਜਾ ਕੇ ਇਹ ਮਿਸਲ ਕਰੋੜ ਸਿੰਘੀਆਂ ਕਰਕੇ ਜਾਣ ਲੱਗੀ। ਦੋ ਜਥੇ ਸੱਜੇ ਭਾਈ ਨਾਹਰ ਸਿੰਘ ਤੇ ਬਿੰਡਾ ਸਿੰਘ ਦੀ ਅਗਵਾਈ ਵਿੱਚ ਅੱਗੇ ਵਧੇ। ਵਿਚਕਾਰਲੇ ਜਥੇ ਦੀ ਕਮਾਨ ਬਾਬਾ ਸ਼ਾਮ ਸਿੰਘ ਕੋਲ ਹੀ ਸੀ। ਭਾਈ ਕਰੋੜਾ ਸਿੰਘ ਦੇ ਜਥੇ ਵਿੱਚ ਰਾਮਜੰਗਿਆਂ ਦੇ ਮਾਹਰ ਯੋਧੇ ਸਨ। ਕਰੋੜਾ ਸਿੰਘ ਦੇ ਤਾਂ ਆਪਣੇ ਵੱਡੇ ਰਾਮਜੰਗੇ ਵਿੱਚ ਇੱਕੋ ਵਾਰ ਅੱਧਾ ਕਿੱਲੋ ਬਰੂਦ ਪੈ ਜਾਂਦਾ ਸੀ। ਜਿੱਧਰ ਵੀ ਭਾਈ ਕਰੋੜਾ ਸਿੰਘ ਨਿਸ਼ਾਨਾ ਬੰਨ੍ਹ ਕੇ ਚਲਾਉਂਦਾ, ਉੱਧਰ ਹੀ ਅਗਲੇ ਪਲ 20-25 ਪਠਾਣ ਹਵਾ ਵਿੱਚ ਉੱਡਦੇ ਦਿਸਦੇ ਸਨ। ਭਾਈ ਨਾਹਰ ਸਿੰਘ ਹੁਣਾਂ ਦੇ ਜਥੇ ਨੇ ਖਰੜ ਵਾਲੇ ਲਛਮੀ ਨਾਰਾਇਣ ਦੀ ਟੁਕੜੀ ਤੇ ਹੱਲਾ ਬੋਲਿਆ। ਇਹ ਉਹੀ ਦੀਵਾਨ ਸੀ ਜੋ ਕਹਿੰਦਾ ਸੀ ਕਿ ਚੱਕਰਵਿਊਹ ਰੂਪੀ ਜੈਸਾ ਘੇਰਾ ਅਬਦਾਲੀ ਨੇ ਸਿੱਖਾਂ ਨੂੰ ਪਾਇਆ ਹੈ, ਉਸ ਨੂੰ ਤਾਂ ਅਭਿਮਨਿਊ ਵੀ ਨਹੀਂ ਤੋੜ ਸਕਦਾ। ਪਰ ਸਿੰਘ ਤਾਂ ਉਸ ਦੇ ਸਾਹਮਣੇ ਆ ਵੀ ਖਲੋਤੇ ਸਨ।
ਲਛਮੀ ਨਾਰਾਇਣ ਐਸਾ ਭੱਜਿਆ ਕਿ ਫੇਰ ਪਿਛਾਂਹ ਮੁੜ ਕੇ ਨਹੀਂ ਦੇਖਿਆ। ਪਠਾਣਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਐਸਾ ਹਮਲਾ ਕਰ ਦੇਣਗੇ ਤੇ ਤੀਰਾਂ ਤੇ ਗੋਲੀਆਂ ਦੀ ਇਹੋ ਜਿਹੀ ਬੌਛਾਰ ਕਰਨਗੇ ਕਿ 1 ਲੱਖ ਦੇ ਕਰੀਬ ਫੌਜ ਦੇ ਪੈਰ ਉਖਾੜ ਦੇਣਗੇ। ਪਠਾਣਾਂ ਦੇ ਨੇੜੇ ਪਹੁੰਚਦਿਆਂ ਬਾਬਾ ਸ਼ਾਮ ਸਿੰਘ ਤੇ ਜਥੇ ਦੇ ਬਾਕੀ ਸਿੰਘਾਂ ਨੇ ਤੇਗਾਂ ਧੂਹ ਕੇ ਮਿਆਨੋਂ ਕੱਢੀਆਂ। ਸੱਪ ਦੇ ਫੁੰਕਾਰੇ ਜਿਹੀ ਸਰਰ ਕਰਦੀ ਆਵਾਜ਼ ਆਈ ਤੇ ਪਠਾਣਾਂ ਦੇ ਸਾਹ ਸੂਤੇ ਗਏ। ਇਸ ਰੋਹ ਅੱਗੇ ਜੈਨ ਖਾਂ ਤੇ ਭੀਖਣ ਖਾਂ ਤਾਂ ਕੀ, ਦੁਨੀਆ ਦਾ ਕੋਈ ਵੀ ਖਾਂ ਨਹੀਂ ਟਿਕ ਸਕਦਾ ਸੀ। ਘੜੀ ਦੋ ਘੜੀ ਅੜ ਕੇ ਜੈਨ ਖਾਨ ਨੇ ਪਿੱਛੇ ਹਟਣ ਵਿੱਚ ਹੀ ਭਲਾ ਜਾਣਿਆ। ਭੱਜਦੇ ਫੌਜਦਾਰ ਨੂੰ ਦੇਖ ਕੇ ਫੌਜਾਂ ਵੀ ਪਿਛਾਂਹ ਨੂੰ ਭੱਜੀਆਂ। ਮਲੇਰੀ ਭੀਖਣ ਤਾਂ ਜਿਵੇਂ ਪਹਿਲਾਂ ਹੀ ਭੱਜਣ ਲਈ ਤਿਆਰ ਖਲੋਤਾ ਸੀ। ਜਿਸ ਜੈਨ ਖਾਂ ਨੂੰ ਆਪਣੀ ਮਦਦ ਲਈ ਸੱਦਿਆ ਸੀ, ਜਦ ਉਹ ਨਹੀਂ ਖਲੋ ਸਕਿਆ ਤਾਂ ਭੀਖਣ ਖਾਂ ਵਿਚਾਰਾ ਕਿਹੜੇ ਖੇਤ ਦੀ ਮੂਲੀ ਸੀ। ਭੱਜਿਆ ਜਾਂਦਾ ਉਹੀ ਪਠਾਣ, ਜਿਸ ਦੀ ਬਾਬਾ ਸ਼ਾਮ ਸਿੰਘ ਨਾਲ ਪਹਿਲਾਂ ਵੀ ਟੱਕਰ ਹੋ ਚੁੱਕੀ ਸੀ, ਇੰਨੇ ਡਰ ਨਾਲ ਬਾਬਾ ਸ਼ਾਮ ਸਿੰਘ ਵੱਲ ਦੇਖ ਰਿਹਾ ਸੀ ਜਿਵੇਂ ਕੋਈ ਇਕੱਲਾ ਹਿਰਨ ਸ਼ੇਰਾਂ ਦੇ ਵੱਡੇ ਝੁੰਡ ਵਿੱਚ ਫਸ ਗਿਆ ਹੋਵੇ। ਡਰ ਉਸ ਦੀਆਂ ਅੱਖਾਂ ਵਿੱਚੋਂ ਡੁੱਲ੍ਹਦਾ ਸਾਫ਼ ਦਿਖਾਈ ਦੇ ਰਿਹਾ ਸੀ। ਸਰਹੰਦ ਤੇ ਮਲੇਰਕੋਟਲੇ ਦੀਆਂ ਫੌਜਾਂ ਭੱਜੀਆਂ ਤੇ 2-2.5 ਮੀਲ ਜਾ ਕੇ ਰੁਕੀਆਂ। ਮਗਰ ਭੱਜਣ ਵਾਲੇ ਸਿੰਘਾਂ ਨੂੰ ਬਾਬਾ ਸ਼ਾਮ ਸਿੰਘ ਨੇ ਆਵਾਜ਼ ਮਾਰਦਿਆਂ ਰੋਕਿਆ, "ਆਪਾਂ ਵਹੀਰ ਤੋਂ ਤੇ ਬਾਕੀ ਸਿੰਘਾਂ ਤੋਂ ਦੂਰ ਨਹੀਂ ਜਾਣਾ ਫੌਜੋ।" ਤੇ ਸਿੰਘ ਪਿੱਛੇ ਮੁੜ ਆਏ। ਜੈਨੇ ਤੇ ਭੀਖਣ ਖਾਂ ਦੇ ਭੱਜ ਜਾਣ ਤੇ ਬਾਬਾ ਸ਼ਾਮ ਸਿੰਘ ਨੇ ਮੁੜ ਮਲਵਈ ਸਿੰਘਾਂ ਨੂੰ ਬੁਲਾਇਆ, ਨੇਜਿਆਂ ਤੇ ਝੰਡੀਆਂ ਬੰਨ੍ਹੀਆਂ। ਉਹੀ ਤਿੰਨੇ ਵਕੀਲ ਅੱਗੇ ਆਏ ਤੇ ਵਹੀਰ ਦੇ ਮੂਹਰੇ ਹੋ ਤੁਰੇ। ਕੁੱਪ ਵਾਲੇ ਅਸਥਾਨ ਤੇ ਸਰਦਾਰ ਚੜ੍ਹਤ ਸਿੰਘ ਬਾਕੀ ਸਿੰਘਾਂ ਨਾਲ ਡਟਿਆ ਹੋਇਆ ਸੀ। ਭਾਵੇਂ ਪਹਿਲੇ ਹਮਲਿਆਂ ਵਿੱਚ ਉਹਨਾਂ ਅਫ਼ਗਾਨਾਂ ਨੂੰ ਬੁਰੀ ਤਰ੍ਹਾਂ ਭਾਂਜ ਦਿੱਤੀ ਸੀ ਤੇ ਜੇ ਗੱਲ ਸਿਰਫ਼ ਡਟ ਕੇ ਇੱਥੇ ਜੰਗ ਕਰਨ ਦੀ ਹੁੰਦੀ ਤਾਂ ਉਹ ਜਾਨਾਂ ਹੂਲ ਕੇ ਜੂਝਦੇ ਤੇ ਗਿਲਜੀਆਂ ਨੂੰ ਜਿਹਲਮ ਪਾਰ ਕਰਵਾ ਕੇ ਮੁੜਦੇ। ਪਰ ਵੱਡਾ ਫਿਕਰ ਪਰਿਵਾਰਾਂ ਨੂੰ ਸਹੀ ਸਲਾਮਤ ਬਚਾ ਕੇ ਘੇਰੇ ਤੋਂ ਪਾਰ ਲਿਜਾਣਾ ਸੀ। ਅਫ਼ਗਾਨਾਂ ਦੇ ਹਰਿਆਵਲ ਦਸਤੇ ਦੇ ਢਹਿ ਜਾਣ ਕਰਕੇ ਪਠਾਣ ਸੈਨਾ ਕੁਝ ਚਿਰ ਲਈ ਖਲੋ ਗਈ। ਹੋ ਸਕਦਾ ਅਗਲੀ ਨੀਤੀ ਘੜਦੇ ਹੋਣ, ਪਰ ਕਿੰਨਾ ਕੁ ਚਿਰ, ਕਿੰਨਾ ਕੁ ਚਿਰ ਉਹਨਾਂ ਇਸੇ ਤਰ੍ਹਾਂ ਖਲੋਤੇ ਰਹਿਣਾ ਸੀ? ਆਖ਼ਰ ਤਾਂ ਉਹਨਾਂ ਅੱਗੇ ਵਧਣਾ ਹੀ ਸੀ। ਸਰਦਾਰ ਚੜ੍ਹਤ ਸਿੰਘ ਨੇ ਮੁਖੀ ਸਰਦਾਰਾਂ ਨਾਲ ਸਲਾਹ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਵੱਲ ਸੁਨੇਹਾ ਘੱਲਵਾਇਆ, "ਖਾਲਸਾ ਜੀ, ਮੇਰੀ ਇਹ ਵਿਚਾਰ ਹੈ ਕਿ ਜਿਸ ਤਰ੍ਹਾਂ ਅਫ਼ਗਾਨਾਂ ਨੇ 12-12 ਹਜ਼ਾਰ ਦੇ ਚਾਰ ਤੁੰਮਣ ਬਣਾਏ ਹਨ, ਅਸੀਂ ਵੀ ਚਾਰ ਮਿਸਲਾਂ ਦਾ ਇਕੱਠਾ ਇੱਕ ਬੰਨਾ ਬਣਾਈਏ। ਉਹਨਾਂ ਚਾਰਾਂ ਦੇ ਪਾਸਿਆਂ ਤੇ ਦੋ-ਦੋ ਮਿਸਲਾਂ ਸਹਾਇਤਾ ਲਈ ਲਾਈਏ, ਤਾਂ ਕਿ ਜਿਹੜਾ ਪਾਸਾ ਕਮਜ਼ੋਰ ਪਵੇ, ਉਸ ਪਾਸੇ ਮਦਦ ਪੁਚਾਈ ਜਾ ਸਕੇ। ਕਿਉਂ ਨਹੀਂ ਅਸੀਂ ਇੱਥੇ ਹੀ ਕੰਧ ਬਣ ਕੇ ਖਲੋ ਜਾਂਦੇ ਤੇ ਅਬਦਾਲੀ ਨਾਲ ਲੋਹਾ ਲੈ ਕੇ ਉਸ ਨੂੰ ਇੱਥੋਂ ਹੀ ਮੁੜਨ ਲਈ ਮਜਬੂਰ ਕਰਦੇ? ਮੇਰਾ ਖਾਲਸੇ ਪੰਥ ਨਾਲ ਕੌਲ ਹੈ ਕਿ ਜਿਸ ਪਾਸੇ ਵੀ ਮਦਦ ਚਾਹੀਦੀ ਹੋਵੇਗੀ, ਮੈਂ ਤੁਰੰਤ ਪਹੁੰਚਾਵਾਂਗਾ। ਮਦਦ ਲਈ ਰਾਖਵੀਆਂ ਮਿਸਲਾਂ ਦੀ ਅਗਵਾਈ ਮੈਂ ਕਰਾਂਗਾ ਤੇ ਜਿੱਥੇ ਵੀ ਅਫ਼ਗਾਨ ਭਾਰੇ ਪੈਂਦੇ ਹੋਏ, ਉਹਨਾਂ ਦੇ ਮੂੰਹ ਭੰਨਾਂਗਾ।"
ਅਫਗਾਨਾਂ ਦੇ ਅਰਬੀ ਘੋੜੇ ਤਾਂ ਹਜੇ ਵੀ 100-100 ਕੋਹ ਹੋਰ ਚੱਲ ਲੈਣਗੇ, ਪਰ ਸਾਡੇ ਤਾਂ ਘੋੜੇ ਵੀ ਥੱਕਣ ਲੱਗੇ ਹਨ। ਅਫਗਾਨ ਹਨੇਰੀ ਵਾਂਗ ਸ਼ੂਕਦੇ ਆਉਂਦੇ ਹਨ। ਮੰਨਿਆ ਕਿ ਅਸੀਂ ਵੀ ਤੇਜ਼ ਵਰੋਲੇ ਬਣ ਕੇ ਉਹਨਾਂ ਨੂੰ ਕੁਝ ਠੱਲ੍ਹਦੇ ਹਾਂ, ਪਰ ਗਿਣਤੀ ਵਿੱਚ ਧਰਤੀ ਅੰਬਰ ਜਿੰਨਾ ਫਰਕ ਹੈ। ਇਹ ਸੁਨੇਹਾ ਸਰਦਾਰ ਜੱਸਾ ਸਿੰਘ ਕੋਲ ਪਹੁੰਚਿਆ ਤਾਂ ਉਹਨਾਂ ਸਰਦਾਰ ਬਘੇਲ ਸਿੰਘ, ਸਰਦਾਰ ਹਰੀ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਲ ਸਲਾਹ ਕੀਤੀ। ਸਾਰਿਆਂ ਦੀ ਇੱਕੋ ਮੱਤ ਸੀ ਕਿ ਹੁਣ ਮਿਸਲਾਂ ਦਾ ਇਸ ਤਰ੍ਹਾਂ ਵੰਡਣ ਦਾ ਸਮਾਂ ਨਹੀਂ, ਸੋ ਜੋ ਇੱਥੇ ਡਟਿਆ ਹੈ ਡਟਿਆ ਰਹੇ। ਸਰਦਾਰ ਚੜ੍ਹਤ ਸਿੰਘ ਦਾ ਸੁਨੇਹਾ ਭਿਜਵਾਇਆ ਗਿਆ। ਸਰਦਾਰ ਚੜ੍ਹਤ ਸਿੰਘ ਜੀ, ਆਪ ਜੀ ਦੀ ਰਾਏ ਤੇ ਸਮੂਹ ਸਿੰਘਾਂ ਨੇ ਵਿਚਾਰ ਕੀਤੀ ਹੈ ਤੇ ਪੰਜਾਂ ਸਿੰਘਾਂ ਨੇ ਗੁਰਮਤਾ ਇਹ ਕੀਤਾ ਹੈ ਕਿ ਹੁਣ ਮਿਸਲਾਂ ਨੂੰ ਵੰਡਣ ਦਾ ਸਮਾਂ ਸਾਡੇ ਕੋਲ ਨਹੀਂ। ਇਹ ਕਾਰਜ ਤਾਂ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਕਰਨ ਵਾਲੇ ਹੁੰਦੇ ਹਨ। ਮਹਾਰਾਜ ਦੀ ਕਰਨੀ ਕਿ ਸਾਨੂੰ ਤਿਆਰੀ ਦਾ ਮੌਕਾ ਹੀ ਨਹੀਂ ਮਿਲਿਆ। ਅਫਗਾਨ ਤਾਂ ਘਰੋਂ ਹੀ ਤਿਆਰੀ ਨਾਲ ਆਏ ਹਨ, ਪਰ ਸਾਡੇ ਤੇ ਜੰਗ ਇੱਕਦਮ ਪੈ ਗਈ ਹੈ। ਹਾਲਾਂਕਿ ਖਾਲਸਾ ਸਦਾ ਤਿਆਰ ਬਰ ਤਿਆਰ ਹੈ ਤੇ ਜੰਗ ਲਈ ਸਦਾ ਤਤਪਰ ਹੈ। ਸੋ ਹੁਣ ਕਲਗੀਧਰ ਪਾਤਸ਼ਾਹ ਤੇ ਸ਼ਹੀਦਾਂ ਸਿੰਘਾਂ ਕੋਲ ਅਰਦਾਸ ਕਰਕੇ ਜਿਨ੍ਹਾਂ ਮੋਰਚਿਆਂ ਤੇ ਡਟੇ ਹੋਏ ਹੋ, ਤਕੜੇ ਹੋ ਕੇ ਡਟੇ ਰਹੋ। ਸਤ ਬਚਨ ਖਾਲਸਾ ਜੀ। ਸਰਦਾਰ ਚੜ੍ਹਤ ਸਿੰਘ ਨੇ ਸੁਨੇਹਾ ਮਿਲਦਿਆਂ ਪੰਥ ਦੀ ਆਗਿਆ ਨੂੰ ਸਿਰ ਨਿਵਾਇਆ ਤੇ ਜੈਕਾਰਾ ਛੱਡਦਿਆਂ ਕਿਰਪਾਨ ਧੂਹ ਕੇ ਮਿਆਨੋਂ ਬਾਹਰ ਕੱਢੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਅਜੀਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਜੁਝਾਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਸੁੱਖਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਪੰਜ ਜੈਕਾਰੇ ਛੱਡੇ ਗਏ ਤੇ ਸਿਰ ਲੇਖੇ ਲੱਗ ਜਾਣ ਦੀ ਅਰਦਾਸ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।